ਪਾਣੀ ਤਾਂ ਮਿਲੇ ਮੈਂ ਤੂੰ ਉਹਦਾ ਬਦਾਮ ਦੇ ਤੇ ਤੂੰ ਮੈਂ ਤੇਰੇ ਆਏ ਤੋਂ ਬੈਠੀ ਆ, ਤੂੰ 20 ਜੱਸਾ ਤੇ ਤੋਂ ਬੈਠੀ ਆ।
ਹੈਲੋ। ਅੱਛਾ। ਹੈਲੋ, ਹਾਂ ਰਾਜ।
ਅੱਲਾ ਹੁਣ ਬਾਜੀ ਵਾਲੀ ਹੋ ਗਈ। ਉਦੋਂ ਬਾਅਦ ਸੀ ਗੇੜੇ ਤੇ ਅਸੀਂ ਮਿਸ਼ਰੀ ਵਾਲੇ ਜਾ ਵੜੇ।
ਉਹ ਗੁਰਮੀਤ ਆ।
ਇਹ ਵੀ ਗਿਆ
ਇੱਕ ਮਿੰਟ, ਕਿਵੇਂ ਦੱਸ?
ਓਏ ਜਲਾਹੀ ਦੀ ਗੱਲ ਕਰਦਾ।
ਆ ਹੋਰ ਆ।
ਕੋਈ ਜ਼ਰੂਰੀ ਕੰਮ ਆ?
ਉਹ ਤੇਰੇ ਵਾਲੇ ਕਬੂਤਰ ਦੀ ਸੀ।
ਆਹੋ।
ਮਾੜਾ ਜਿਹਾ ਨਾ ਲੈਬ ਤੇ ਇੰਟਰਵਿਊ ਚੱਲੀ ਜਾਂਦੀ ਆ।
ਹਾਂ, ਅਸੀਂ ਜੀ ਉੱਥੇ ਜਦੋਂ ਗਏ ਨਾ, ਕਬੂਤਰ ਹੋਏ 160।
ਬੁੜੀ ਬਾਜੀ ਤੇ ਆ।
ਮੇਰੀ ਨਿਗਾਹ ਨਹੀਂ ਕਰਦਾ ਵੀ ਕੰਮ।
ਉਹ ਹੋਰ ਬੰਦਾ ਚਾਹੀਦਾ ਇਕੱਲਾ ਕੋਲੇ ਬੈਠਾ।
ਮੈਂ ਤਾਂ ਅੱਧਾ ਪੂਜਾ ਵੜ ਆਪਦੀ ਨਿਸ਼ਾਨੀ ਬਣਾ।
ਠੀਕ ਆ ਗੱਲ।
ਜੋ ਮੈਂ ਨਿਸ਼ਾਨੀ ਬਣਾ ਲਈ, ਫਿਰਦੀ ਰਹੀ ਪੱਧਰ ਹਾਰ ਜਿੱਤ ਹੋਈ ਗਈ।
ਠੀਕ ਆ, ਐ ਕਰੀ 20 ਕੁ ਮਿੰਟ ਖੜ ਜਾ, ਤੈਨੂੰ 20 ਮਿੰਟ ਨੂੰ ਫੋਨ ਲਾ ਦਾਂ।
ਕਬੂਤਰ ਰਹਿ ਗਏ 5 ਵਜੇ 9 ਤੇ 5 ਵਜੇ 25 ਉਹਨਾਂ ਨੇ ਹੋਰ ਪਾਤੇ।
ਕਿੱਥੇ ਕੱਲ ਨੂੰ?
9 ਬਾਜ਼ੀਆਂ ਨੇ 9 ਜਣਿਆਂ ਦੇ 9 ਰਹਿ ਗਏ, ਤੂੰ 25 ਹੋਰ ਪਾਤੇ।
ਠੀਕ ਆ, ਕੋਈ ਨੀ, ਦੱਸ ਨਾ। ਕੋਈ ਨੀ, ਕੋਈ ਨੀ,
5 ਵਜੇ 25 ਫਿਰਦੇ ਸੀ, ਬਾਜੀ ਦਿੱਤੀ ਉਹਨਾਂ ਨੇ ਬੱਚ ਗਿਆ ਨੂੰ, ਸਮਝ ਗਿਆ।
ਬਸ 10-15 ਮਿੰਟ ਖੜ ਜਾ।
ਮੈਂ ਛਤਰੀ ਚੱਕੀ, ਮੇਰੇ ਸਾਥ ਫਿਰਦੀ ਗੁਆਚੀ ਬੈਠੀ ਤੇ ਗਲੇ ਦਾ ਕੋਈ ਪਤਾ ਨਹੀਂ। ਇਹਨੂੰ ਚੜ੍ਹਦੇ ਚੜ੍ਹਦੇ ਨੂੰ ਛੱਡੋ, ਜੇ ਤਾਂ ਨੂੰ ਚੜ੍ਹਦਾ, ਜਦੋਂ ਪਛਾਣ ਚੱਲਣਾ ਪਿਆ ਉਦੋਂ ਨੂੰ ਉਠਾਏ ਲਾ ਦੇ ਜ਼ੋਰ ਪਾ ਵੱਡਾ ਕਿਉਂ ਲਾਵਾ ਕਬੂਤਰ ਉੱਡੂਗਾ ਤਾਂ ਨੂੰ ਚੜ੍ਹਦਾ।
ਸਹੀ ਗੱਲ ਆ। ਹੁਣ ਮੇਰੀ ਸੁਣੋਗੇ ਗੱਲ ਮਾੜੀ?
ਹਾਂ ਗਾਂ ਗਾਂ ਮੂਹਰੇ ਨਾਲ ਇੱਥੇ
ਇੱਕ ਮਿੰਟ।
ਉੱਧਰ ਆ ਕੇ ਸੁਣਾ।
ਆਏ ਨੂੰ
ਕੋਈ
ਦੱਸ ਬਈ।
ਪੁਰਾਣੇ ਤੋਂ ਪੁਰਾਣੀ।
ਪਹਿਲੀ ਗੱਲ ਤਾਂ ਤੁਹਾਨੂੰ ਮੈਂ ਐਂ ਦੱਸਦਾ ਵੀ ਜਿਹੜੇ ਕਬੂਤਰ ਉੱਡੇ ਆ, ਜਿਹਦੇ ਕੋਲੇ ਉੱਡੇ ਆ, ਧੰਨੇ ਵਾਲੇ ਉੱਡੇ ਆ।
ਠੀਕ।
ਤੁਸੀਂ ਨਾ ਪੈਣ ਲੱਗ ਜਾਂਦਾ, ਜਿਵੇਂ ਹੁਣ ਮੈਂ ਮੇਰਾ ਹੈ ਤਾਂ ਕਬੂਤਰ ਤਾਂ ਧੰਨੇ ਵਾਲੇ ਨਾ ਮਿੱਠੂ ਪੈਣ ਲੱਗ ਗਿਆ। ਜਿਹੜਾ ਕਬੂਤਰ ਅਸੀਂ ਛੱਡਿਆ ਸੀ ਬਹਿਣੀ ਵਾਲਾ, ਉਹ ਚਹਿਲਾਂ ਵਾਲੀ ਨਿਕਲ ਕੇ ਜਾ, ਜਿਹੜੇ ਰਾਜਨ ਵਾਲੇ ਵੱਜਦੇ ਆ ਕਬੂਤਰ, ਤੁਹਾਨੂੰ ਮੈਂ ਦੱਸਦਾ ਹੁਣ, ਉਹ ਧੰਨੇ ਦੇ ਘਰੋਂ ਸੀ, ਫਿਰ ਵਿੱਕੀ ਮੁੱਲ ਗਿਆ।
ਹਾਂ ਹਾਂ ਹਾਂ
ਹੁਣ ਆਪਾਂ ਕਹਿੰਦੇ ਆ ਰਾਜਨ ਵਾਲੇ ਨਾ ਵੱਜਣ ਲੱਗ ਜਾਂਦਾ। ਜਿਹੜਾ ਕਬੂਤਰ ਪੂਲੇ ਵਾਲਿਆਂ ਕੋਲੇ ਸੀ, ਉਹਦੀ ਸਕੀ ਭੈਣ ਟੈਲੀਵਿਜ਼ਨ ਤੇ ਬਹਿ ਗਈ, ਉਹ ਤਾਂ ਦਿੱਤੀ ਮੈਨੂੰ।
ਹਾਂ
ਕਹਿੰਦਾ ਇਹਨੂੰ ਖੇਤ ਲੈ ਜਾ, ਕਹਿੰਦਾ ਯਾਰ ਉਹ ਰੱਖਦਾ ਨਹੀਂ ਹੁੰਦਾ, ਨਹੀਂ ਕਹਿੰਦਾ ਮੈਂ ਫੜਾ ਦੂੰ ਕਿਸੇ ਨੂੰ। ਉਹ ਪੁੰਨੂ ਵਾਲੀ ਚੀਨੀ ਦੀ ਤੇ ਵੱਡੇ ਚੀਨੇ ਦੀ ਸੀ ਜਿਹੜਾ ਇਹਨਾਂ ਨੇ ਚੱਕਿਆ ਸੀ।
ਹਾਂ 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 ਹਾਂ
ਸਕੀ ਭੈਣ ਮੇਰੇ ਕੋਲ ਜਾ ਵੜੀ। ਅਸੀਂ ਉਹ ਪਹਿਲਾਂ ਛੱਡਦਾ ਇੱਥੇ, ਕਾਕੇ ਨੇ ਸਾਨੂੰ ਜਿੱਤਿਆ, ਨਵੇਂ ਕਿਲੇ ਵਾਲੇ ਨੇ।
ਹਾਂ
ਇਹਦੀ ਕਬੂਤਰੀ ਉੱਡੀ ਅੱਧਾ ਘੰਟਾ, ਪੌਣਾ ਘੰਟਾ, ਬਹੁਤ ਚੰਗੀ ਉੱਡੀ। ਤੇ ਧੰਨਾ ਮੈਨੂੰ ਕਹਿੰਦਾ ਵੀ ਮੋਹਰ ਵੇਖਾਂਗੇ ਸਾਡਾ ਹੱਲੇ ਥੱਲੇ। ਮੈਂ ਕਿਹਾ ਧੰਨੇ ਆਪਾਂ ਹਾਰ ਗਏ, ਤੁਸੀਂ ਮੋਹਰ ਵੇਖੋ, ਕੋਈ ਗੱਲ ਨੀ।
ਕੀ ਆ ਯਾਰ। ਭਾਈ ਬਣਾ ਡਿੱਗਣ ਨਾ ਦੇ ਇਹਨੂੰ, ਜੇਬ ਜੂਬ 'ਚ ਪਾ ਲਾ ਯਾਰ।
ਕਹਿੰਦਾ ਠੀਕ ਹੈ। ਮੁੜ ਕੇ ਜੀ 8 ਕੁ ਦਿਨਾਂ ਤੋਂ ਬਾਜੀ ਫੇਰ ਆ ਗਈ, ਅਸੀਂ ਦਾਇਰੇ ਛੱਡਤਾ ਮੱਟੀ ਵਾਪਸ ਉੱਥੇ ਬਾਈ ਉਹਨਾਂ ਵੇਲਿਆਂ 'ਚ ਹੋਏ 40 ਕਬੂਤਰ।
ਹਾਂ
ਮੈਂ ਉਦੋਂ ਮੰਨ ਲਾ
ਦਾੜੀ ਉਤਰਦੀ ਤੇਰੇ
ਮਾੜੀ ਮੋਟੀ, ਹਾਂ। ਤੇ ਮੈਨੂੰ ਕਹਿੰਦਾ ਵੀ ਉੱਥੇ ਛੱਡਣਾ ਖੜਿਆਰ ਗਿਆ, ਮੈਨੂੰ ਖੜਿਆਰੀ ਕਹਿੰਦਾ ਹੁੰਦਾ। ਚੱਲ ਭਾਈ ਮੈਂ ਅਸੀਂ ਜਾ ਕੇ ਛੱਡਤਾ, 40 ਕਬੂਤਰ ਹੋ ਗਏ।
ਲਾੜਨਾ ਕਹਿੰਦਾ ਰਿਹਾ।
40 ਕਬੂਤਰਾਂ ਦੇ ਵਿੱਥ ਪਾਤੀ ਉਹਨੇ।
ਵਿੱਥ ਪਾ ਕੇ ਤੇ ਐਂ ਡਿੱਗ ਪਿਆ। ਗਰਮੀ ਸੀ ਬਾਹਲੀ ਇੱਧਰ ਉਦੋਂ, ਉਹ ਸੀਗਾ ਹੁਣ ਆਈ ਕਿਤੇ ਪਈ ਆ ਲੋ ਇਹਦੀ ਨਹੀਂ ਪਈ ਨਹੀਂ, ਇੱਧਰ ਡਿੱਗ ਪਈ ਆ। ਉੱਥੇ ਬੈਠਾ ਸੀ ਇੱਕ ਤਾਂ ਬਿੰਦਰ ਦਾ ਪਿਓ ਸੀ ਬੁੱਲੇ ਵਾਲੇ ਦਾ ਧੰਨਾ, ਇੱਕ ਸਾਡੇ ਪਿੰਡੋਂ ਸੀ ਬਹਾਦਰ ਵੱਜਦਾ ਸੀ, ਉਹਨਾਂ ਨਾਲ ਧੰਨੇ ਕਹਿੰਦਾ ਸੀਰੀ ਸੀ, ਐ ਜ਼ਿਮੀਂਦਾਰ ਸੀ। ਇੱਕ ਉਹਦਾ ਪਿਓ ਸੀ, ਇੱਕ ਸੀ ਬਾਠਾਂ ਵਾਲਿਆਂ ਦਾ ਜਿਹੜਾ ਬੱਗਾ ਵੱਜਦਾ ਉਹਦਾ ਪਿਓ, ਕਾਕਾ ਭਾਈ ਨਹੀਂ ਕਹਿ ਦਿੰਦੇ ਸੀ ਉਹਨੂੰ। ਇਹਨਾਂ ਦੀ ਉੱਥੇ ਸਕੀਰੀ ਸੀ, ਇਹਨਾਂ ਨੇ ਮੇਰੇ ਜਾਂਦੇ ਨੂੰ ਬਾਈ ਕਬੂਤਰ ਚੱਕ ਲਿਆ। ਜਦੋਂ ਕਬੂਤਰ ਚੱਕ ਲਿਆ ਤੇ ਅਸੀਂ ਆਖਿਆ ਬਈ, ਮੈਂ ਕਿਹਾ ਯਾਰ ਇੱਥੇ ਕਬੂਤਰ ਆਇਆ ਸਾਡਾ। ਕਹਿੰਦੇ ਨਾ ਬਾਈ ਇੱਥੇ ਤਾਂ ਨਹੀਂ। ਮੈਂ ਕਿਹਾ ਯਾਰ ਫੰਗ ਜੇ ਤਾਂ ਲੱਗਦੇ ਆ। ਕਹਿੰਦੇ ਨਾ। ਮੈਂ ਤੈਨੂੰ ਆਖਿਆ, ਮੈਂ ਕਿਹਾ ਆਪਣਾ ਕਬੂਤਰ ਲੈ ਚੱਕ, ਸਕੀਰੀ ਵਾਲਾ ਕਰਾ ਥੱਲੇ ਉਤਾਰਤਾ, ਚਾਹੇ ਲੈ ਕੇ ਜਾਵੇ ਕਿਧਰੇ ਜਾਵੇ। ਕਹਿੰਦਾ ਹਾਂ ਕਬੂਤਰ ਲੈ ਗਏ ਸਾਰੇ। ਚਲੋ ਹੋਈ ਨਿਬੜੀ। ਤੇ ਕਈ ਦਿਨਾਂ ਤੋਂ ਹੁਣ ਮੈਂ ਇੱਧਰ ਬੈਠਾ ਸੀ 2 ਕਿਲੋਮੀਟਰ ਇਹਦੇ ਇੱਧਰ, ਇਹ ਆਏ ਸੂਏ ਤੇ ਇੱਧਰ ਬੈਠਾ, ਮੈਂ ਇੱਧਰ ਬੈਠਾ, ਉਨੀ ਉਨੀ ਵਿੱਥ ਤੀ। ਇਹ ਭਾਈ ਦੁਪੱਟਾ ਜਿਹਾ ਇਹਦਾ ਧਰਿਆ ਹੋਇਆ ਐਂ, ਮੋਢੇ ਤੇ ਰੱਖਦਾ ਸੀ। ਕਿ ਮੈਂ ਖੜਿਆ ਗਿਆ ਘਰੇ ਹੀ ਆ, ਉਦੋਂ ਮੇਰਾ ਬਗਲ ਮੁਗਲ ਦਾ ਮਾਰਿਆ ਨਹੀਂ ਸੀ। ਮੈਂ ਕਿਹਾ ਘਰੇ ਹੀ ਆ, ਕਿਵੇਂ ਆ? ਕਬੂਤਰ ਦਾ ਪਤਾ ਲੱਗ ਗਿਆ। ਮੈਂ ਕਿਹਾ ਵੀ ਕਿਵੇਂ ਲੱਗਿਆ? ਕਹਿੰਦਾ ਜਿਹੜਾ ਮੇਰੇ ਨਾਲ ਸੀਰੀ ਹੈ ਉਹਨੇ ਦੱਸਤਾ ਕਿ ਮੇਰਾ ਪਿਓ ਸੀ, ਫਲਾਨੇ ਫਲਾਨੇ ਬੰਦਿਆਂ ਨੇ ਚੱਕ ਲਿਆ। ਮੈਂ ਕਿਹਾ ਵੀ ਠੀਕ, ਧੰਨਾ ਉਹਨੂੰ ਫੀਮ ਖਵਾ ਦਿੰਦਾ, ਫੀਮ ਖਾਂਦਾ ਸੀ। ਅਸੀਂ ਭਾਈ ਜਦੋਂ ਗਏ ਬਿੰਦਰ ਕੇ ਘਰੇ ਨਾ, ਅਸੀਂ ਗਏ ਕਾਕੇ ਫੈਨੀ ਕੇ ਘਰੇ, ਪਹਿਲਾਂ ਇਹ ਬਾਠੀ ਸੀ ਕਬੂਤਰ। ਸੋਰੀ, ਜਦੋਂ ਅਸੀਂ ਗਏ ਉਹ ਬੰਦਾ ਸੀ ਟਰੱਕ ਵਾਲਾ, ਉਹਨੇ ਤਾਂ ਕਬੂਤਰ ਦੂਜੇ ਦਿਨ ਪਾਸੇ ਕਰਤਾ, ਕਿਤੇ ਸੁਣ ਲੱਗ ਗਈ ਮਾੜੀ ਨੂੰ, ਧੰਨੇ ਕੋਲੇ ਛੱਡਤਾ। ਚਲੋ ਅਸੀਂ ਵੇਚ ਕੇ ਗੇੜਾ ਗੂੜੇ ਖਾ ਕੇ ਮੁੜ ਆਏ ਭਰਾਵਾ। ਫੇਰ 8-20 ਦਿਨਾਂ ਤੋਂ ਫੇਰ ਪਤਾ ਲੱਗਿਆ ਸਾਨੂੰ ਵੀ ਧੰਨੇ ਕੋਲੇ ਆ। ਉਹਦੇ ਕੋਲੇ ਗਏ, ਉਹਨੇ ਹਰਾ ਇੱਧਰ ਧੰਨਾ ਇੱਕ ਤਲਵੰਡੀ ਕੰਨੀ।
ਅੱਛਾ।
ਬੁਰਜ ਦਾ ਪਤਾ ਨਹੀਂ ਕਿਹੜਾ ਪਿੰਡ ਆ ਉਹਦਾ, ਉਹਦੇ ਨਾਲ ਲਿਆ ਸੀ, ਉਹਦੇ ਕੋਲੇ ਛੱਡਤਾ ਉਹਨਾਂ ਨੇ ਕਬੂਤਰ। ਬਾ ਜਦੋਂ ਅਸੀਂ ਖਹਿੜਾ ਛੱਡਤਾ ਵੀ ਹੁਣ ਨਹੀਂ ਦਿੰਦੇ, ਉਦੋਂ ਅਸੀਂ ਵੀ ਛੱਡਤਾ ਖਹਿੜਾ, ਸਾਰਿਆਂ ਨੇ ਛੱਡਤਾ। ਉਹ ਕਬੂਤਰ ਪਤਾ ਫਿਰ ਕਿਵੇਂ ਹੋਈ ਇਹ ਭਾਈ, ਇਹਦੀ ਜਿਹੜਾ ਪੂਲੇ ਦਾ ਇੱਕ ਭੂਰਾ ਸੀ ਟਰੱਕਾਂ ਵਾਲਾ, ਉਹ ਬਿੰਦਰ ਨਾਲ ਸੀ ਆਉਣੀ ਜਾਣੀ ਆਹ ਕੰਧ ਬਹੁਤ।
ਹੈਗਾ ਉਹ ਤਸਵੀਰ ਕੋਲ ਵੀ ਹੁੰਦਾ ਸੀ।
ਗੱਲ ਤਾਂ ਸੁਣ ਲਓ। ਤੇ ਉਹ ਨਾ ਉਹਦੀ ਭਤੀਜੀ ਵਿਆਹੀ ਵੀ ਸੀ ਇੱਥੇ, ਆਹ ਕਿੱਥੋਂ ਦਾ ਸੀ ਜਿਹੜੇ ਕਾਲੇ ਜਿਹੇ ਕਬੂਤਰ ਸੀ ਭਾਈ,
ਚੰਨੀ ਵੀ ਆਏ।
ਕਾਨੇ ਵਾਲੀ ਵਾਲਾ ਜਰਨੈਲ, ਉਹਨਾਂ ਦੇ ਸਕਿਆਂ ਦੇ।
ਜਰਨੈਲ।
ਇਹ ਹੁਣ ਇੱਕ ਤਾਂ ਬਿੰਦਰ ਵਿਆਹ ਗਿਆ ਹੋਇਆ ਸੀ, ਉਹਦੇ ਨਾਲ ਲੈ ਕੇ ਕਹਿੰਦਾ ਆ ਯਾਰ ਵਿਆਹ ਆਪਣੇ ਉੱਥੇ ਸਕੀਰੀ ਚੱਲ ਗਈ। ਇੱਕ ਭੂਰਾ, ਇਹ ਆਏਂ ਪਏ, ਉਦੋਂ ਕਬੂਤਰ ਸਾਡਾ ਚੱਕਿਆ ਹੋਇਆ ਸੀ। ਇਹ ਆਏਂ ਪਏ ਜਿਹੜਾ ਸਾਰਿਆਂ ਨੂੰ ਮਗਰੋਂ ਬੈਠਣੇ, ਇਹਨਾਂ ਨੇ ਦੋ ਕਰ ਲਏ ਨਿਗਾਹ 'ਚ। ਹੈ ਹੁਣ ਜਵਾਕ ਜੀ ਸੀ ਉਦੋਂ। ਤੇ ਚੱਲ ਭਾਈ ਜਦੋਂ ਦੋ ਨਿਗਾਹ 'ਚ ਕਰ ਲਏ ਤੇ ਉਹ ਕੁੜੀ ਨੂੰ ਕਹਿੰਦਾ ਵੀ ਉਹਦਾ ਨਾਂ ਕੁੜੀ ਦਾ ਲੈ ਕੀ ਲਾਉਂਦੇ ਸੀ ਤੇ ਅੱਗੇ ਐਂ ਕਰਕੇ ਵੀ ਕਬੂਤਰ ਜੇ ਬੁੜਾ ਤੁਹਾਡਾ ਦੇ ਕਿ ਭਾਈ ਦਿੰਦਾ ਤਾਂ ਹੈ ਨਹੀਂ, ਮੈਂ ਪੁੱਛ ਲਊ। ਕਹਿੰਦਾ ਤੂੰ ਪੁੱਛੇ ਸੀ ਪਰਸੋਂ ਜਾਣਾ। ਪਰਸੋਂ ਜਦੋਂ ਜਾਣ ਲੱਗੇ ਉਹ ਕਹਿੰਦੇ ਵੀ ਦੱਸ ਪੁੱਛ ਤੇ। ਉਹ ਕਹਿੰਦੀ ਬਾਪੂ ਜੀ ਮੇਰਾ ਚਾਚਾ ਕਬੂਤਰ ਲਾਉਂਦਾ ਭਤੀਜੀ ਜੀ। ਕਹਿੰਦਾ ਸ਼ੇਰਾ ਲੈ ਜੀ, ਉਹਨੂੰ ਐ ਵੀ ਜਵਾਕ ਜੀ ਐ, ਐ ਨਹੀਂ ਵੀ ਰੋਜ਼ ਵੇਂਹਦੇ ਐ।
ਹਾਂ ਹਾਂ, ਨਿਗਾਹ ਸੀ ਉਹਨਾਂ ਦੀ।
ਹਾਂ, ਤੇ ਨਿਗਾਹ ਤਾਂ ਹੁਣ ਆਪਣੀ ਨਿਗਾਹ ਤਾਂ ਹੀ ਹੁੰਦੀ ਆ ਜਦੋਂ ਪਿੰਡ ਜਾ ਵੜ ਗਏ।
ਵਾਹ, ਤਾਂ ਹੀ ਹੁੰਦੀ ਆ। ਆਪਾਂ ਪਿੰਡ ਤੁਰੇ ਜਾ ਕੇ ਤਾਂ ਵੀ ਤਾਂ ਹੀ ਆ।
ਤੇ ਭਾਈ ਉਹ ਕੀ ਗੱਲ ਜੀ ਕਰੀ ਸੀ ਮੈਂ ਜਦੋਂ
ਕਬੂਤਰਾਂ ਦੀ ਪੁੱਛੇ ਲੈ ਜਾਓ।
ਵੀ ਲੈ ਜੀ ਅਸੀਂ।
ਹਾਂ ਲੈ ਜਿਓ, ਤੇ ਉਹਨੇ ਭਾਈ ਪੁੱਛਿਆ, ਉਹ ਬੁੜਾ ਕਹਿੰਦਾ ਵੀ ਦੇ ਦੇ। ਉਹ ਜਦੋਂ ਬੁੜਾ ਫੜਾਉਣ ਲੱਗਾ, ਕਹਿੰਦੇ ਇਹ ਤਾਂ ਫੜ ਲੈਣੇ ਸੀ ਸਾਨੂੰ, ਇੱਕ ਤਾਂ ਉਹ ਦੇ ਦੇ ਫਲਾਨੇ ਰੰਗ ਵਾਲੀ, ਇੱਕ ਆਹ ਫਲਾਨੇ ਰੰਗ ਵਾਲਾ ਦੇ ਦੇ। ਉਹ ਕਹਿੰਦਾ ਤੁਸੀਂ ਕਰਨੀ ਕੀ ਆ, ਸਿਆਣਾ ਉਹ ਵਾਲਾ ਸੀ। ਕਹਿੰਦਾ ਕਰਨੀ ਦੱਸੋ ਕੀ ਆ ਤੁਸੀਂ, ਡਾਉਣੇ ਐ ਕਿ ਕੀ ਕਰਨਾ?
ਹੂੰ
ਕਹਿੰਦਾ ਜੀ ਅਸੀਂ ਧੰਨੇ ਦਾ ਕਬੂਤਰ ਚੱਕਿਆ। ਕਹਿੰਦਾ ਕਹੇ ਜਿਹਾ? ਕਹਿੰਦਾ ਲਾਲ ਚੀਨਾ।
ਹੂੰ
ਕਹਿੰਦਾ ਫਿਰ ਕਬੂਤਰੀ ਮੈਂ ਦਿੰਦਾ, ਇੱਕ ਤੁਹਾਨੂੰ ਡਾਉਣ।
ਹੂੰ
ਕਬੂਤਰ ਵੀ ਜਿਹੜਾ ਦਿੱਤਾ ਬੰਬ ਸੀ।
ਹੁਣੇ।
ਹਾਂ, ਜਦੋਂ ਛੱਡਣ ਦੀ ਵਾਰੀ ਆ ਜੇ ਕਬੂਤਰ ਦੀ, ਕਿਸੇ ਦਾ ਉਹਦਾ ਬਾਡੀ ਲਵਾਉਣ ਜਾ ਵੜਿਆ ਕਰੇ, ਕਿਤੇ ਉਹਦਾ ਠੇਲਾ ਜਾ ਜਾ ਕਰੇ, ਛੱਡਿਆ ਨਾ ਗਿਆ, ਕਬੂਤਰ ਮਰ ਗਿਆ ਉੱਤੇ ਹੀ ਫਿਰਦਾ ਹੀ।
ਹੂੰ ਹੂੰ
ਤੇ ਜਿਹੜੀ ਉਹ ਕਬੂਤਰੀ ਸੀ ਚਿੱਟੀਆਂ ਅੱਖਾਂ ਦੀ ਸੀ, ਤੇ ਉਹਦੇ ਨਾਲ ਲਾਤੀ, ਉਹਦੀ ਔਲਾਦ ਉੱਡੀ ਜਿੰਦਰ ਦੇ ਘਰੇ।
ਹਾਂ,
ਹੁਣ ਇੰਨੀਆਂ ਡਗਾਈਆਂ ਦਾ ਕਿਹਨੂੰ ਪਤਾ ਦੱਸ ਦੇ।
ਨਹੀਂ ਪਤਾ ਨਹੀਂ ਪਤਾ।
ਫਿਰ ਉਹ ਰਾਜਨ ਦੇ ਘਰੇ ਜਾ ਕੇ ਸਾਡੇ ਨੇ ਉਹ ਪਾਏ, ਫਿਰ ਲੀੜਾ ਵਾਲਿਆਂ ਕੋਲੇ ਗਏ, ਤੈਨੂੰ ਯਾਰ ਕਿੱਥੇ ਕਿੱਥੇ ਤੇ ਫਿਰ ਡੀਸੀ ਦੇ ਘਰੇ ਗਏ।
ਠੀਕ ਹੈ। ਹਾਂ
ਉੱਥੇ ਮੁਖਤਿਆਰ ਨੂੰ ਹੁਣ ਸੁਣ ਲਈ, ਜਿਹੜੀ ਮੁਖਤਿਆਰ ਦੀ ਕਬੂਤਰੀ ਮੈਨੂੰ ਦਿੱਤੀ ਸੀ, ਜਿਹੜਾ ਬਿੰਦਰ ਕਹਿੰਦੇ ਚੱਕ ਲਿਆ ਸੀ, ਸਗੀ ਭੈਣ ਪਹਿਲਾਂ ਮੇਰੇ ਕੋਲੇ ਰਹੀ।
ਹਾਂ। ਹੂੰ ਹੂੰ
ਹੈਲੋ।
ਮੇਰੇ ਕੋਲੇ ਲਾਲ ਚੀਨੇ ਦਾ ਭਰਾ ਸੀ, ਮੈਂ ਉਹਦੇ ਨਾਲ ਬੱਚੇ ਕਢਾ ਕੇ ਚਾਰ ਰੱਖ ਲਏ,
ਕਾਹਦੀ?
ਹੂੰ
ਲੜਾਈ ਨਹੀਂ ਉਹ
ਹਾਂ,
ਹੂੰ
ਰੱਖ ਲਏ। ਚੱਲ ਮੈਂ ਤਾਂ ਉਹ ਤੋਂ ਪਰਿਵਾਰ ਵਧਾ ਲਿਆ, ਉਸ ਮੈਨੂੰ ਧੰਨੇ ਨੂੰ ਦੇ ਦੇ।
ਹੂੰ।
ਮੁੜ ਕੇ ਉਹ ਭਾਈ ਮੁਖਤਿਆਰ ਸੀ ਇੱਕ ਇੱਥੋਂ ਦਾ ਬੇਗੇ ਦਾ,
ਮੈਂ ਨਾ ਜਾ ਮੈਂ ਇੱਕ ਮਿੰਟ ਉਹ ਜਸਾਂ।
ਵੇਖੇ ਦਾ।
ਹਾਂ, ਉਹਨੂੰ ਇੱਕ ਤਾਂ ਉਹ ਦਿੱਤੀ, ਇੱਕ ਲੱਕੜ ਦਾ ਉਹ ਦਿੱਤਾ,
ਹਾਂ ਹਾਂ,
ਹਾਂ।
ਬਾਅਦ ਚ ਲਾਉਂਦਾ।
ਉਹਨੂੰ ਅਸੀਂ ਮਰੀਜ਼ ਕਹਿੰਦੇ ਹੁੰਦੇ ਸੀ, ਫਰੀਦਕੋਟ ਜਿੱਤਿਆ ਸੀ ਬਾਈ।
ਹੂੰ। ਹਾਂ।
ਉਹ ਦੇਤੀ ਤੇ ਉਹਦੇ ਤੋਂ ਡੀਸੀ ਨੇ ਫੜ ਲਏ ਉਸ ਕਬੂਤਰਾਂ ਦੇ।
ਓਹੋ।
ਹਾਂ, ਉਹਨੇ ਬੱਚੇ ਕਢਾ ਲਏ।
ਹੂੰ।
ਜਦੋਂ ਉਹ ਮੋੜ ਗਿਆ, ਫੇਰ ਦਿੱਤੀ ਗੁਰਦੇਵ ਨੂੰ ਉਹੀ ਕਬੂਤਰੀ।
ਇੱਥੇ ਕਣੀਆਂ ਵਾਲੇ।
ਘਣੀਏ ਵਾਲੇ ਨੂੰ ਪੁੱਛ ਲਿਆ, ਬਚਾਉਂਦਾ ਬੈਠਾ ਉਹਦਾ ਮੁੰਡਾ।
ਆਹੋ।
ਘਣੀਏ ਵਾਲੇ ਨੂੰ ਕਬੂਤਰੀ ਦਿੱਤੀ ਤੇ ਕਬੂਤਰ ਦਿੱਤਾ ਜਿਹੜਾ ਸਾਡਾ ਲਾਲ ਬਾਈ ਜਿੱਤਿਆ ਸੀ ਇਕੱਲਾ।
ਆ ਜਿੱਥੇ ਉੱਥੇ ਵਿੱਚ ਸਮਾਜ ਜਸਵੀਰ ਆਂਦਾ ਉਹਦੀ ਕੌਣੀ ਵਾਲੇ ਵੀ ਕੌਣੀ ਵਾਲੇ ਵੀ।
ਹਾਂ ਹਾਂ, ਉਹ ਪਤਾ ਕਿਹਨੂੰ ਦੇਤਾ ਸੀ? ਉਹ ਅਸੀਂ ਕਬੂਤਰ ਦੇਤਾ ਸੀ ਉਹਨੂੰ। ਆਹੋ, ਉਦੋਂ ਵੀ ਕਿਹਾ ਇਹਨੇ ਕਿ ਆਪਣੀ ਇਹਦੇ ਕੋਲੇ ਚੀਨੀ ਫੜੀ ਵੀ ਆ ਧੰਨੇ ਕੋਲੇ, ਬੰਡੀ ਨਾ ਬੰਡੀ ਪੁੰਨੂ ਕਹਿੰਦਾ, ਨੱਤੀਆਂ ਜਿਹੀਆਂ ਪਾਈਆਂ ਵੇ ਸੀ ਪੁੰਨੂ ਦੇ।
ਹੂੰ। ਆ ਆ।
ਤੇ ਉਹ ਐ ਬੰਡੀ ਵੀ ਤੈਨੂੰ ਦੱਸਦਾ, ਕਰਮਾਂ ਦੀ ਗੱਲ ਹੁੰਦੀ ਹੈ। ਜਦੋਂ ਭਾਈ ਸਾਡਾ ਕਬੂਤਰ ਬੈਠਣ ਲੱਗਾ ਟੈਲੀਵਿਜ਼ਨ ਤੇ 6 ਵਜੇ, ਸਰਪੰਚ ਦੇ ਘਰੇ ਹੀ ਬੈਠੇ ਆ, ਘਰੇ ਹੀ ਟੈਲੀਵਿਜ਼ਨ ਸੀ ਉਦੋਂ, ਇੱਕ ਅੱਧਾ ਹੀ ਹੁੰਦਾ ਸੀ।
ਉਹਦੇ ਘਰੇ ਸੀ,
ਤੇ ਉਹ ਸਾਡੇ ਵਾਲਾ ਤਾਂ ਘੁੱਗੀ ਉੱਠ ਖੜੀ, ਗਾਂ ਨਿਕਲ ਗਿਆ, ਉਹਨਾਂ ਵਾਲੀ ਖੜੱਪ ਦੇਣੇ ਬਾਈ ਇਕੱਲੇ ਜਿੱਤ ਗਏ।
ਉਹਦੇ ਤੇ ਬਹਿ ਗਈ ਜਸਵੀਰ ਦਾ ਚੱਪਾ
ਮੈਂ ਪੱਲਾ ਮਾਰਤਾ ਹੈ, ਮਗਰੋਂ ਅਸੀਂ ਟਾਂਗੀ ਲਾ ਲਈ ਮੋਰਾਂ ਦੀ ਛਤਰੀ ਸੀ ਤੇ ਆ ਗਿਆ ਲਾ ਲਿਆ। ਫਿਰ ਅਸੀਂ ਉਹਦੇ ਨਾਲ ਬਾਟੀ ਜਿੱਤੀ, ਉਹ ਵਕੀਲ ਨੂੰ ਦੇਤਾ ਸੀ ਅਸੀਂ ਸੁਣਨਾ ਬਹਿਣੀ ਵਾਲਾ ਨੇ।
ਨਹੀਂ
ਬਣੀ।
ਜਿੱਦੇ ਸਾਡਾ ਕਬੂਤਰ ਨਿਕਲਦਾ ਉੱਥੋਂ ਰਾਜਨ ਨੇ ਚੱਕਿਆ ਸੀ, ਉਹ ਬਹਿਣੀ ਵਾਲਾ ਵਕੀਲ ਕਹਿੰਦਾ ਯਾਰ ਡੱਕ ਹੈ, ਤੂੰ ਮੈਨੂੰ ਤੰਨਿਆ ਡੱਕ ਦੇ ਤਾਂ ਲੈ ਜਾ ਉਹਦਾ। ਪਹਿਲੀ ਗੱਲ ਤਾਂ ਇੱਥੋਂ ਜਾ ਕੇ ਉਹਦੇ ਘਰੇ ਛੱਡਿਆ, ਜ਼ੋਰ ਲਾਇਆ ਕਬੂਤਰ ਨਾਲ, 8 ਦਿਨਾਂ ਤੇ ਬਾਜੀ ਤੇ ਛੱਡਤਾ, ਦੋ ਥੱਲੇ ਬੈਠਾ। ਫਿਰ ਹੁਣ ਕਬੂਤਰ ਦਾ ਕਸੂਰ ਹੈ ਕਿ ਦਾ ਕਸੂਰ ਹੈ?
ਕਬੂਤਰ ਦਾ ਸਾਰਾ ਕਸੂਰ ਆ, ਬੰਦੇ ਦਾ ਕਸੂਰ ਆ।
ਬੰਦੇ ਦਾ ਕਸੂਰ ਹੈ।
ਫੇਰ ਛੱਡਿਆ ਤਾਂ ਛੱਡਤਾ।
ਨਹੀਂ ਨਹੀਂ, ਹਾਂ ਫਿਰ ਅਸੀਂ ਆਖਿਆ ਵੀ ਦੇ, ਜਿੱਦੇ ਅਸੀਂ ਬਾਠੀ ਜਿੱਤਰੀ ਉਦੋਂ ਮਗਰੋਂ ਛੱਡਦੇ ਹਾਂ ਬਾਈ, ਜਿੱਦੇ ਅਸੀਂ ਬਾਠੀ ਜਿੱਤਰੀ ਫਿਰ ਮੰਗੇ ਉਹੀ ਵਕੀਲ ਕਹਿੰਦਾ ਯਾਰ ਧੰਨਾ ਸ਼ਾ ਦੇ ਦੇ, ਕਹਿੰਦਾ ਹੁਣ ਇਹ ਸਿਉਣੇ ਦਾ ਬਣ ਗਿਆ, ਧੰਨਾ ਵੀ ਅੜ ਦਿੱਤਾ ਨਹੀਂ ਧੰਨੇ ਨੇ।
ਲੈ ਫੇਰ ਉਹ ਸਹੀ ਅੜਬ ਸੀ ਅੜਬ।
ਤੇ ਭਰਾਵਾ ਗੱਲਾਂ ਤਾਂ ਹੁਣ ਬਾਹਲੀਆਂ ਤੈਨੂੰ ਕੀ ਸੁਣਾਵਾਂ,
ਇਹ ਧੰਨੇ ਵਾਲੇ ਅੰਕਲ ਕਬੂਤਰ ਮੋਜ ਵੀ ਕੱਢਦੇ ਆ,
ਮੌਜ ਬਾਹਲੀ ਨਹੀਂ ਕੱਢਦੇ, ਕੋਈ ਨਾ ਕੋਈ ਕੱਢ ਜਾਵੇ।
ਕਾਲੇ ਚੀਨੀ ਵੀ ਕੱਢਦੇ ਆ ਧੰਨੇ ਵਾਲੇ ਚ ਨਹੀਂ, ਲਾਲ ਚੀਨੀ ਕੱਢਦੇ ਆ।
ਕਾਲੀ ਚੀਨੀ ਤਾਂ ਹੁਣ ਪੁੰਨੂ ਦੀ ਚੀਨੀ ਸੀ ਜਿਹੜੀ ਬਾਹਲੀਆਂ ਦੜੇ ਛੱਡੀ ਗਈ ਸੀ, ਉਹ ਸੁੱਖਣੇ ਨੂੰ ਨਿਕਲ ਕੇ ਰੋਡੇ ਦੇ ਪਿੰਡ ਜਾ ਵੜੀ, ਰੋਡੇ ਨੇ ਫੜ ਕੇ ਇਹਨਾਂ ਨੂੰ ਭਾਈਆਂ ਨੂੰ ਦਿੱਤੀ, ਭਾਈਆਂ ਤੋਂ ਸੀ ਲਿਆਂਦੀ ਮੈਂ ਦਿੱਤੇ ਨੇ, ਉਹ ਫਿਰ ਚੀਨੇ ਨਾਲ ਲਾਈ ਜੀ ਜਿਹੜਾ ਸਾਡਾ ਬਾਹਲੀਆਂ ਬਾਜੀਆਂ ਵਧਿਆ ਸੀ।
ਹਾਂ।
ਉਹ ਨਹੀਂ ਆ, ਉਹਨੂੰ ਦੀ ਨਿਕਲੀ ਨਹੀਂ ਸੀ।
ਉਹ ਨਿਕਲ ਕੇ ਰੋਡੇ ਦੇ ਪਿੰਡ ਜਾ ਵੜੀ। ਐ ਉਦੋਂ ਨਾ ਗੱਲ ਸੁਣਨਾ ਮੇਰੀ ਜਮਾ ਧਿਆਨ ਨਾਲ, ਰੋਡੇ ਨਾਲ ਗੱਲਾਂ ਆਉਂਗਾ ਮੇਰੇ ਨਾਲ। ਐ ਉਹਦੇ ਜੂਲਾ ਜਾਨੀ ਐ ਜਿੰਨੇ ਖੜਾ ਦਿੰਨੇ ਆਪਾਂ, ਆ ਨਹੀਂ ਸੀ ਗੱਡੇ ਖੜਾ ਦਿੰਦੇ ਨਾ ਟੰਗ ਕੇ ਜੇ ਅੰਦਰ, ਐ ਟੰਗਿਆ ਬਾਈ ਜੂਲੇ ਤੇ ਬੈਠੀ ਸੀ। ਉਹਦਾ ਭਰਾ ਸੀ ਇੱਕ ਰੋਡੇ ਦਾ, ਹੋਰੋਂ ਜੇ ਬੋਲਦਾ ਉਹ ਬਾਈ ਉਹ ਬਾਈ ਇਹ ਗਏ ਸੀ ਬਾਜੀ।
ਹਾਂ ਬੋਲ, ਮੈਂ ਵੇਖਿਆਗਾ।
ਹਾਂ ਇਹ ਗਏ ਸੋ ਬਾਜੀ ਤੇ, ਮੇਰੀ ਕੱਚੀ ਗੱਲ ਨਹੀਂ ਉਹ ਪੱਕੀ ਹੋ।
ਹਾਂ
ਇਹ ਬਾਜੀ ਤੇ ਜਦੋਂ ਗਏ, ਉਹ ਬਾਈ ਤੂੰ ਉੱਧਰ ਬੈਠਾ ਆਪਣੇ, ਤੂੰ ਉੱਧਰ ਬੈਠਾ। ਜਦੋਂ ਇਹਨਾਂ ਨੇ ਬਾਈ ਕੁੱਕੜ ਕਹਿੰਦਾ ਭੈਣ ਤੇਰਾ ਉਹੀ ਹੈ ਤਾਂ ਉਹੀ ਚੀਨੀ ਹੈ ਪੁੰਨੂ ਵਾਲੀ।
ਉਹ ਹੋਈ ਆ ਚੀਨੀ। ਹਾਂ
ਫੇਰ ਪੜ ਕੇ ਭਾਂਗਾਂ ਨੇ ਕਿਤੇ ਮੰਗੀ ਸੀ, ਫੇਰ ਪੜ ਕੇ ਭਾਂਗਾਂ ਨੇ, ਫੇਰ ਅਸੀਂ ਲਿਆਂਦੀ ਆ ਭਾਂਗਾਂ, ਫੇਰ ਆ ਕੱਢਿਆ ਜਿਹੜਾ ਪੁੱਲੇ ਵਾਲਾ ਤੇ ਜਿਹੜੀ ਮੇਰੇ ਕੋਲੇ ਸੀ।
ਨੱਕੜਾ ਤੁਹਾਡੇ ਧੰਨੇ।
ਆ ਗੁਰਦੇਵ ਕੋਲੇ ਵੀ ਉਹੀ ਕਬੂਤਰ ਹੈ। ਮੈਂ ਤਾਂ ਹੁਣ ਇਹ ਤਾਂ ਉਧਰੋਂ ਫੜ ਲਿਆ, ਉਧਰ ਬਾੜ ਲਿਆ, ਉਧਰੋਂ, ਮੈਂ ਨਹੀਂ ਬਾਈ ਬਾੜਿਆ ਇਹਨਾਂ ਕਬੂਤਰਾਂ ਤੋਂ ਬਿਨਾਂ ਇੱਕ ਵੀ ਨਹੀਂ ਬਾੜਦਾ ਯਾਰ, ਚਾਹੇ ਕੱਲੀ ਸਰਪੰਚ ਨੇ, ਮੈਂ ਤਾਂ ਕਬੂਤਰ ਲੈ ਗਿਆ ਸਰਪੰਚ।
ਤੂੰ ਤਾਂ ਨਹੀਂ ਬਾਈ, ਮੈਨੂੰ ਪਤਾ ਯਾਰ ਤੇ ਬੁੱਢੇ ਉੱਤੇ
ਲਾਲ ਬਾਈ ਵਾਲਾ ਸੁਣਨੀ ਗੱਲ, ਲਾਲ ਬਾਈ ਵਾਲਾ ਸਰਪੰਚ ਉਹ ਵੀ ਜਿਉਂਦਾ ਬੈਠਾ ਪੁੱਛ ਲਈ।
ਮਰ ਗਿਆ
ਉਹ ਬੰਸੇ ਨੇ ਬਥੇਰਾ ਮੈਥੋਂ ਮੰਗਿਆ, ਮੈਂ ਦਿੱਤਾ ਨਹੀਂ ਸੀ ਕਿਸੇ ਨੂੰ। ਮੈਨੂੰ ਕਹਿੰਦਾ ਵੀ ਆਹ ਦੇ ਦੇ, ਮੈਂ ਕਿਹਾ ਵੀ ਲੈ ਜਾ। ਲੈ ਗਿਆ, ਮੇਰਾ ਬਾਜੀਆਂ ਛੱਡਿਆ ਹੋਇਆ ਸੀ ਤੇ ਉਹਨੇ ਕਢਾਈ ਪੱਠੀ, ਫਿਰ ਉਹਦੀਆਂ ਪੱਠੀਆਂ ਉੱਡੀਆਂ ਸਰਪੰਚ ਕੋਲੇ ਬੰਬ ਹੀ ਕਰਦੀ।
ਯਾਰ। ਹਾਂ
ਮੈਂ ਤਾਂ 2 ਸਾਲ ਗੱਲ ਹੀ ਨਾ ਕਰੀ, ਮੇਰੇ ਕੋਲ ਤਾਂ ਬੈਠੇ ਸੀ।
ਹਾਂ ਹਾਂ
ਮੈਂ ਜਦੋਂ ਗਿਆ ਤੇ ਮੈਂ ਕਿਹਾ ਵੀ ਕਬੂਤਰ ਲੈ ਕੇ ਜਾਣਾ, ਸਰਪੰਚ ਕਹਿੰਦਾ ਲੈ ਜਾ, ਤਾਂ ਕੁੱਡੇ ਪਾਏ ਵਿੱਚ।
ਤੇ ਮੈਨੂੰ ਕਹਿੰਦਾ ਕੋਈ ਕਬੂਤਰ ਕਬਾਤਰ ਲੈ ਜਾ। ਕਬੂਤਰ ਮੈਂ ਪਤਾ ਕੀ ਕਰਦਾ ਸੀ, ਜਿਹਤੋਂ ਮੰਗਣਾ ਅੱਖਾਂ ਤੇ ਚਾਹੇ ਤਾਂ ਸਾਹਮਣੇ ਉੱਡਿਆ ਹੋਵੇ ਚਾਹੇ ਹਰ ਗਿਆ ਹੋਵੇ, ਉਹ ਮੰਗਣਾ। ਜੇ ਤੂੰ ਐਂ ਕਹਿੰਦੀ ਮੇਰਾ ਆਪ ਫਲਾਨੇ ਦਾ ਨਾ, ਮੈਂ ਨਹੀਂ ਲਿਆਂਦਾ, ਚਾਹੇ ਇਹ ਤੋਂ ਇੱਕ ਲਿਆ ਜੀ ਆਪ ਇਹਨੂੰ ਦਿੱਤਾ ਸੀ ਆਪਦੇ ਦਾ ਕਬੂਤਰ ਬਹੁਤ ਚੰਗਾ ਸੀ। ਤੇ ਤੈਨੂੰ ਕੀ ਗੱਲ ਸੁਣਾਵਾਂ, ਮੇਰੇ ਤਾਂ ਬਾਹਲੇ ਘੋਟ ਕੇ ਕਬੂਤਰ ਬਣਾਏ ਨਜਾਇਜ਼
ਨਾ ਘੋੜਦਾ ਸੀ ਤੂੰ।
ਬਸ ਐਂ ਘੋਟਣ ਵਾਲੀ ਗੱਲ ਹੀ ਹੁੰਦੀ ਹੈ। ਜਦੋਂ ਕੋਕ ਕੱਢੀ ਗਏ ਹੁਣ ਵੀ ਨਿਕਲਣੇ ਨਹੀਂ ਆਏ, ਆਈ ਰਾਹ ਲਾ ਦੇ ਇਹਦੇ ਨਾਲ ਆਹ ਲਾ ਦੇ, ਹੋਰ ਹੁਣ ਰਾਣੇ ਤੋਂ ਲੈ ਗਿਆ।
ਹਾਂ ਨਹੀਂ
ਸੋਚ ਸਮਝ ਕੇ ਲਾਏ।
ਤੂੰ ਬਹੁਤ ਲਾਉਂਦਾ ਸਮਝਾ ਕੇ।
ਹਾਂ ਇਹ ਹੁਣ ਮੈਨੂੰ ਕਹਿੰਦਾ ਨਾ ਗੱਲ ਸੁਣਨਾ, ਇਹ ਮੈਨੂੰ ਕਹਿੰਦਾ ਵੀ ਕਬੂਤਰ ਮੇਰੇ ਘਰੇ ਤਾਂ ਉੱਡਣਗੇ ਘੱਟ, ਤੇ ਮੇਰੇ ਕੋਲੇ ਦੋ ਕੱਢੇ, ਦੋਵੇਂ ਗਮਾਚ ਕੇ ਬੰਬ ਕੱਢ ਚੀਕਦੇ ਨਹੀਂ।
ਹਾਂ ਠੀਕ ਤੇ ਉੱਡ ਗਏ।
ਹੁਣ ਸਾਡੇ ਨਾਲ ਨਸਲ ਮਿਲਦੀ ਐ। ਇਹਦਾ ਨਾ ਮੀਰ ਆਪਦਾ ਕਬੂਤਰ ਇੱਥੇ ਛੱਡਿਆ ਚਨਾਰ ਥਾਲ, ਨਿਕਲ ਕੇ ਇੱਧਰਲੇ ਕੋਠਿਆਂ ਚ ਆ ਗਿਆ।
ਹੂੰ
ਸੁਣ ਲਈ ਮੇਰੀ ਗੱਲ, ਉੱਥੇ ਮੇਰਾ ਬੰਦਾ ਸੀ ਰੋਕਦਾ, ਮੇਰੇ ਸਾਲੀ ਦੀ ਕੁੜੀ ਸੀ ਮੰਨ ਲਾ, ਉਹਦੇ ਘਰੋਂ ਸੀ।
ਹੂੰ ਹਾਂ ਹਾਂ ਹਾਂ
ਉਹਨੇ ਮੈਨੂੰ ਫੋਨ ਕਰਿਆ ਕੁੜੀ ਨੇ, ਕਹਿੰਦੀ ਫੁੱਫੜਾ
ਕਿਵੇਂ ਆ?
ਠੀਕ ਆ ਵੀਰੇ।
ਕਿੱਥੇ ਫਿਰਦਾ ਹੈ?
ਆ ਜਾ ਇੱਧਰ।
ਮੈਂ ਕਿਹਾ ਮੈਂ ਤਾਂ ਭਾਈ ਫਲਾਣੇ ਥਾਂ।
ਹਾਂ
ਕਹਿੰਦੀ ਅਸੀਂ ਕਬੂਤਰ ਫੜਿਆ ਤੇ ਖੱਟੀਆਂ ਅੱਖਾਂ ਤੇ ਮੋਹਰ ਲੱਗੀ ਵੀ ਅੱਜ ਨਾਲ ਦੀ।
ਹਾਂ ਹਾਂ
ਮੈਂ ਕਿਹਾ ਮੈਂ ਛੇਰਾ ਕੱਲ ਨੂੰ ਲੈ ਜੂ।
ਹੂੰ
ਉਹ ਕਿਤੇ ਭੈਣ ਦਾ ਦੂਣੀ ਕੇ ਆਈ, ਦੂਣੀ ਕੇ ਲੈ ਗਈ।
ਦੁਨੀ ਕੇ ਲੈ ਗਏ।
ਉਹਦਾ ਫਿਰ ਅਸੀਂ ਛੱਡਿਆ, ਤੈਨੂੰ ਕੀ ਦੱਸਾਂ, ਆ ਉਹਦਾ ਸੀ ਰਾਜਨ ਵਾਲਾ।
ਹਾਂ ਹਾਂ
ਆਹੋ
ਮੇਰੇ ਪਿੰਡ ਵੀ ਬੜਾ ਉੱਡੇ ਮਿੱਠੂ ਤੇਰਾ, ਇਹਨਾਂ ਨੇ ਖੰਭ ਹਨਾ, ਵਿੱਚੇ ਗੁੱਲਾ ਸੁੱਕ ਗਿਆ ਭੈਣ,
ਬੰਬ ਕੱਢਤੀ ਮੇਰੇ ਸਾਲੇ ਦੇ ਨੇ, ਇੰਨੀ ਇੰਨੀ ਕੰਨੀ ਉਤਰਲੀ ਆਵੇ ਲਹੂ ਨਾ ਭਿੱਜ ਗਈ।
ਤੇ ਸਾਡੀ
ਉਹਦਾ ਵਿੱਚੇ ਸੁੱਕ ਗਿਆ ਭੈਣ ਦੇ।
ਆ ਡੱਕ ਮੇਰੇ ਸਾਲੇ ਐ ਫਲਾਨਾ ਤੈਨੂੰ ਕਤਰੀ ਬਹਿ ਕੇ ਆਉਂਦੀ ਰੱਬ ਚ ਖੜਾ ਭੈਣ ਦਾ।
ਸਾਡੀ ਬਾਣੀ
ਟਰਾਈ ਜਾਣ ਮੈਨੂੰ ਦੋਵੇਂ, ਮੈਂ ਹਾਰ ਕੇ ਕਰ ਲਈ ਇਹਨਾਂ ਦਾ ਭਰਾਵਾ ਨਿਕਲਦਾ ਇਹਦੇ ਰਗੜ ਕੇ।
ਤੇ ਸਾਡੀ ਇਹ
ਇਹ ਓਏ ਉੱਧਰ ਬਹਿ ਗਿਆ ਮਿੱਠੂ ਦਾ ਫਲਾਨਾ ਹੋ ਗਿਆ, ਨਿਕਲ ਗਿਆ ਹੋ ਗਿਆ।
ਨਹੀਂ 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 ਆਪਾਂ ਨੇ ਗੱਲ ਕਰੀ ਗੱਲਾਂ
ਨਹੀਂ ਨਹੀਂ ਗਲਤ ਨਹੀਂ ਬੋਲਦੇ, ਉਹ ਗੱਲ ਕਰਦਾ
ਉਹ ਅਸੀਂ ਗੱਡੀ ਖਾਣਾ ਤੇ ਦਸਤੌੜੀਏ ਤਾਂ ਸੀ ਦੋਵੇਂ।
ਤੇ ਭਰਾਵਾ ਇਹ ਤਾਂ ਬਹਿੰਦਾ ਫਿਰੇ। ਉਹ ਮੈਂ ਕਿਹਾ ਛੱਪੜ ਚ ਬਹਿ ਜੂਗਾ ਮਰੀ ਜਨਾ।
ਬੈਠੀ ਨਾ ਪੰਜਾਬ ਆ ਬੈਠ ਪੁੱਛੋ ਤਾਂ ਬੈਠੀ ਤੇ ਆਖਦੇ
ਇਹਦਾ ਰਾਣੇ ਵਰਗੇ ਨੇ ਦਿਖਾਤਾ ਕਬੂਤਰ, ਮੈਨੂੰ ਅੰਨੀ ਨੂੰ ਕਿੱਥੋਂ।
ਇਹ ਇੱਕ ਵਾਰੀ ਵੀ ਬਹਿਣ
ਉਹ ਰਾਣੇ ਨੇ ਕਿਹਾ ਕਿ ਨਾ ਖੜਾ ਤੁਹਾਡਾ ਪਤੰਗ ਰੱਬ ਚ
ਸਾਡੀ ਬਾਣੇ ਤੋਂ ਇੱਕ ਵਾਰੀ ਵੀ ਨਹੀਂ ਨਾ ਲਮਕੀ ਜਾਂਦਾ।
ਬਹੁਤ ਕੁਝ
ਬੜਾ ਬੜਾ ਕਬੂਤਰ ਸੀ।
ਸਾਲਾ
ਬਹਿ ਗਿਆ।
ਇਹਦਾ ਤਾਂ ਸੀ ਇਹਨੇ ਨੂੰ ਅਸੀਂ ਕੱਢ ਦਿੰਦੇ।
ਗੱਲ ਸੁਣਾ ਵੀਰਿਆ, ਉਹ ਵੀਰੇ ਸਾਲਾ ਜੇ ਮੈਨੂੰ ਕੀ ਆਂਦੇ ਨਾ ਆਇਆ ਤੈਨੂੰ ਜਿੰਦਾ ਸਿਖਾਈਏ।
ਜਾਣਾ ਡਾਕਟਰ।
ਹਾਂ
ਮੈਂ ਸਿਖਾ ਦੋ ਜਿਹੜੇ ਸੀਗੇ ਚਾਰ ਲੈ ਕੇ ਕੋਲੇ ਆਂਦੇ, ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਤੂੰ ਮੁੜ ਕੇ ਨਾ ਤੁਹਾਡੇ ਕੋਲੋਂ
ਆਈਂ ਕਰਦੇ ਆ।
ਇਹਨੇ ਕੀ ਕੀਤਾ ਨਾ?
ਸਿੱਖਣ ਆਊਂ।
ਨਹੀਂ ਆਈਂ ਕਰਦੇ ਆ।
ਨਹੀਂ ਨਹੀਂ ਯਾਰ, ਇਹਨੇ ਕੀ ਕੀਤਾ ਨਾ? ਸਾਨੂੰ ਆਦਾ ਖੇਡ ਲੋ। ਮੈਂ ਕਿਹਾ ਅਸੀਂ ਨਹੀਂ ਖੇਡਦੇ। ਇਹ ਮੱਲੋ ਮੱਲੀ ਸਾਡੇ ਦਾ, ਅਸੀਂ ਤਾਂ ਗਰੀਬ ਕੋਲੇ ਆਉਂਦੇ ਸੀ, ਯਾਰ ਸੀ ਸਾਡਾ। ਇਹ ਰਾਤ ਨੂੰ ਆਦਾ ਖੇਡੋ। ਮੈਂ ਜਾ ਤੇਰੇ ਪਿੱਛੇ ਜਾ ਵੜਾ।
ਇਹਨੇ ਤਾਂ ਰਲਾ ਲਿਆ ਦੋਵਾਂ ਨੇ।
ਇਹ ਨਾ ਮੰਨਿਆ। ਮੈਂ ਚੰਗਾ ਅਸੀਂ ਕਰਦੇ ਹਾਂ ਤੈਨੂੰ ਸੋਚ ਅਸੀਂ ਇਹ ਗੋਲੇ ਤੇ ਅਬ ਅੱਜ ਬਾਦਸ਼ਾਹ ਦੇ ਤੇ ਅਸੀਂ ਆਪ ਜੱਕੇ ਲੈ ਲਏ।
ਗੱਲ ਸੁਣੀ, ਇਹ ਆ ਤੂੰ ਲਾ ਲਈ, ਇਹ ਆ ਤੂੰ ਲਾ ਲਈ, ਮੈਂ ਜਾ ਭੱਜ, ਅਸੀਂ ਤੇ ਇੱਥੋਂ ਲੈਂਦੇ ਨਹੀਂ।
ਚੌੜ ਤਾਂ ਕੀਤੀ ਨਾ।
ਇਹ ਤੂੰ ਕੁਛ ਲਿਆ ਕੁਛ ਤੂੰ
ਹਾਂ, ਤੂੰ ਤਾਂ ਜਮਾਂ ਨਹੀਂ ਲਿਆ ਕੁਛ।
ਨਹੀਂ ਲਿਆ।
ਆ ਜਿਹੜੇ ਬੱਟੇ ਸੀ ਉਹਦਾ ਘਟਾ ਲਏ।
ਉਹ ਲੋਕ ਆ ਜਾਂਦੇ ਮਿੱਠੂ ਜੂਆ ਖੇਡਦੇ ਸੀ, ਆਂਹਦੇ ਸਾਡੇ ਮੂੰਹ ਤੇ ਜੂਆ ਖੇਡਦਾ ਬੰਦਾ ਸ਼ਰਾਰਤਬਾਜ਼ੀ ਨਾ ਕਰਕੇ ਵਿਖਾ। ਲੋਕੀ ਕਹਿੰਦੇ ਆ ਪੱਤੇ ਹੱਥ ਚ ਆ।
ਫੇਰ ਸੱਚ ਉਹ ਤੇਰੀ ਗੱਲ 'ਚ ਗੱਲ ਹੈ, ਵਿੱਚ ਰਹਿ ਜੂਗੀ ਗੱਲ। ਫੇਰ ਮੈਂ ਉਦੋਂ ਪਤਾ ਮੇਰੇ ਸਾਹਮਣੇ ਮੋਠਿਆਂ ਵਾਲੀ ਉੱਡੀ ਸੀ ਉਹਦੀ, ਮੇਰਾ ਉਹਦੇ ਥੱਲੇ ਹਰਦਾ ਚੌਥਾ।
ਹਾਂ, ਸਰਪੰਚ ਦੇ।
ਹਾਂ, ਮੈਨੂੰ ਆ ਕਹਿੰਦਾ ਗੁਰਦੇਵ ਤਰਪਾ, ਮੈਨੂੰ ਕਹਿੰਦਾ ਦੁਬਾਰੇ ਛੱਡ ਦੇ, ਪਤਾ ਤਾਂ ਹੈ ਨਹੀਂ ਉਹਨੂੰ ਕਰਨਾ ਮੁੜ ਕੇ ਜੰਮਣਾ ਯਾਰ, ਪੁੱਛ ਲਈ ਭਾਵਾਂ।
ਮਿੱਠੂ, ਮਿੱਠੂ ਮਿੱਠੂ ਦੀ ਮਾਂ ਨੇ ਮਿੱਠੂ ਜੰਮ।
ਆਪਾਂ ਹੁਣ ਵੀ ਨਹੀਂ ਕਿਤੇ ਡਾਇਆ ਨਾ ਪੱਲਾ ਮਾਰਾ।
ਚਾਹੀਦਾ ਨਹੀਂ।
ਤੇ ਜਦੋਂ ਮੈਂ ਲਿਆ ਉਹ ਕਬੂਤਰ ਨੇ ਮੇਰੇ ਬੂਟੇ ਹੀ ਲਾਤੇ, ਔਲਾਦ ਕੱਢੀ ਯਾਰ।
ਬਹੁਤ ਬਹੁਤ ਚੰਗਾ ਮਿੱਠੂ,
ਫੇਰ ਛੱਡਾ ਜੀ ਉਹ ਤੇਰੇ ਪਿੰਡ ਉਦੋਂ ਬਾਅਦ ਬਾਲਾ। ਤੇ ਇਹ ਮੈਂ ਜਦੋਂ ਸਰਪੰਚ ਕਹਿੰਦਾ ਕੋਈ ਲੈ ਜਾ, ਮੈਂ ਪੱਕਾ ਕਰੀ ਗਿਆ ਸਰਪੰਚ ਨੂੰ, ਦੇ ਤਾਂ ਮੈਨੂੰ ਦੇਣੀ ਸੀ। ਮੈਨੂੰ ਕਹਿੰਦਾ ਯਾਰ ਲੈ ਜਾ, ਕੋਈ ਜਾਣਾ ਤਾਂ ਰੂਹ ਮੰਨਦੀ ਆ। ਤਾਂ ਮੈਂ ਕਿਹਾ ਯਾਰ ਮੈਂ ਕੀ ਕਰਨਾ ਸਰਪੰਚ ਆ। ਮੈਂ ਕਿਹਾ ਫੇਰ ਮੈਨੂੰ ਕਹਿੰਦਾ ਲੈ ਜਾ। ਜਦੋਂ ਚੌਥੀ ਵਾਰ ਕਿਹਾ, ਮੈਂ ਕਿਹਾ ਯਾਰ ਜਿਹੜੀ ਮੈਂ ਮੰਗੀ ਤੂੰ ਦੇਣੀ ਨਹੀਂ। ਕਹਿੰਦਾ ਜਿਹੜੀ ਮਰਜ਼ੀ ਲੈ ਜਾ ਯਾਰ। ਮੈਂ ਕਿਹਾ ਮੋਠਾਂ ਵਾਲੀ ਦੇ ਦੇ, ਉਹ ਪਰਿਵਾਰ ਆ ਮੇਰੇ ਕੋਲ।
ਉਹਨੇ ਦੇਤੀ।
ਹਾਂ, ਉਹ ਬੈਠਾ ਕਾਲੇ ਚੀਨੇ, ਉਹ ਜਿਹੇ ਕਬੂਤਰ ਨਹੀਂ ਮਿਲਣੇ ਤੈਨੂੰ ਕਿਸੇ ਦੇ ਘਰੇ,
ਹਾਂ ਫਿਰ ਮੈਂ
ਤੇ ਉੜਦੇ ਵੀ ਬਹੁਤ ਆ।
ਹੁਣ ਮੈਂ ਲਿਆਉਂਗਾ ਸਾਲਾ ਮੈਨੂੰ ਕਹਿੰਦਾ
ਹਾਂ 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 ਹਾਂ।
ਉਹ ਤੂੰ ਤਾਂ ਨਾ ਲਿਆਉਣੇ ਆ ਨਾ ਕਰਨੇ, ਤੂੰ ਤਾਂ ਗੱਲਾਂ ਵਾਲਾ, ਤੂੰ ਤਾਂ ਨਪਾ ਦਾ ਪਾਵਾਂ ਕਿਤੇ ਦਾ। ਓਏ ਉਹ ਕੀ ਆ ਭਾਈ, ਨਵੀਂ ਮੈਂ ਤੋਂ ਗੱਲ ਸੁਣੋਗੇ ਬਚ ਕਰੋ ਬਾਈ।
ਅਰੇ ਯਾਰ ਹੱਥ ਲਈਦਾ ਯਾਰ।
Live ਚੱਲਦਾ। ਮੈਂ ਤੈਨੂੰ ਮੋੜਿਆ ਕਿੱਦਾਂ ਆਂਦਾ?
ਨਹੀਂ ਨਹੀਂ ਨਹੀਂ, ਨਹੀਂ ਮੁੜਿਆ, ਮੁੜਿਆ ਨਹੀਂ।
ਲੈ ਵੀ ਬੰਦ ਨਾ ਕਰਿਓ, ਹੁਣ ਇੱਕ ਖਿਡਾਰੀ ਹੋਰ ਆ ਗਿਆ ਆਪਣਾ ਪੁਰਾਣਾ
ਹਾਂ, ਕਿਹੜਾ?
ਕਿਹੜਾ?
ਬਿੱਲਾ ਬਠਿੰਡਾ।
ਆ ਜਾਓ ਆ ਜਾਓ
ਹਾਂ, ਆ ਗਿਆ ਫਿਰ ਕਿ ਕੋਨੀ ਆ ਗਿਆ ਤਾਂ
ਬੰਦਾ ਆ ਗਿਆ ਬਾਹਰ।
ਆ ਜਾਓ।
ਸਟਾਪ ਕਰਕੇ।
ਇਹਦੇ ਵੀ ਬੜੇ ਉੜਦੇ ਸੀ ਭਾਈ, ਸ਼ਾਖ
ਇਹਦੇ ਬਹੁਤ।
ਬੜੇ ਕਬੂਤਰ ਕਰਿਆ ਮਿੱਠੂ ਕੱਢਿਆ ਲੋਕ।
ਕੇ ਬਹੁਤ। ਹੁਣ ਤੂੰ ਮੈਨੂੰ ਕੋਈ ਕਬੂਤਰੀ ਦਿੰਨਾ, ਇੱਕ ਦੇ ਦੇ।
ਘਰਾਟ ਨੇ ਉਹ ਕਰਿਆ ਤੇਰੀ ਜਿੱਤੇ ਬਹੁਤ।
ਬਾਜੀ।